ਮੇਰਾ ਨਾਮ ਗੁਰਤੇਜ ਸਿੰਘ ਹੈ, ਮੈਂ ਬਾਵਲ ਵਾਸੀ ਅਬੋਹਰ ਤੋਂ ਹਾਂ।
ਬਾਬਾ ਵਾਸੀ ਅਬੋਹਰ ਤੋਂ ਬੋਲ ਰਹੇ ਹੋ?
ਹਾਂਜੀ।
ਹਾਂਜੀ ਵੀਰ ਜੀ, ਅਸੀਂ ਤੁਹਾਨੂੰ ਪੰਜ ਜੂਸ ਦਿੱਤੇ ਸੀ, ਬੋਡੀ ਸਰਵਿਸ ਦਿੱਤਾ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ, ਕੀ ਨਸ਼ਾ ਕਰਦੇ ਸੀ ਤੁਸੀਂ?
ਮੈਂ ਬਾਈ ਜੀ 5-6 ਸਾਲ ਤੋਂ ਪੋਸਤ ਖਾਧਾ ਜੀ।
ਅੱਛਾ, 5-6 ਸਾਲ ਤੋਂ ਪੋਸਤ ਖਾਂਦੇ ਠੀਕ ਹੈ ਜੀ।
ਪੋਸਤ ਖਾ ਰਿਹਾ ਸੀ। ਤੇ 2-3 ਸਾਲ ਤੋਂ ਫਿਰ ਮੈਂ ਜੀਭ ਵਾਲੀ ਗੋਲੀ ਤੇ ਆ ਗਿਆ ਸੀਗਾ ਜੀ।
ਅੱਛਾ, ਫਿਰ ਜੀਭ ਵਾਲੀ ਗੋਲੀ ਖਾਣ ਲੱਗ ਗਏ ਸੀਗੇ। ਠੀਕ ਹੈ। ਇਹ ਜਿਵੇਂ ਤੁਸੀਂ ਪਹਿਲਾਂ ਵੀ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ ਜੀ ਵੀਰ ਜੀ?
ਬਹੁਤ ਵਾਰੀ।
ਕੀ ਪ੍ਰੋਬਲਮ ਆਉਂਦੀ ਸੀ ਜਦੋਂ ਨਸ਼ਾ ਛੱਡਦੇ?
ਤੋੜ ਲੱਗਦੀ ਸੀ, ਸਰੀਰ ਟੁੱਟਦਾ ਸੀ, ਲੱਤਾਂ ਬਾਹਾਂ ਟੁੱਟਦੀਆਂ ਸੀਗੀਆਂ, ਨੀਂਦ ਨਹੀਂ ਆਉਂਦੀ ਸੀ।
ਠੀਕ ਹੈ ਜੀ।
ਇਹ ਪ੍ਰੋਬਲਮ ਬਹੁਤ ਵੱਡੀ ਸੀਗੀ ਤੇ ਫਿਰ ਮੈਨੂੰ ਖਾਣੀ ਪੈਂਦੀ ਸੀ ਜਦੋਂ ਤਕਲੀਫ ਹੁੰਦੀ ਸੀ ਸਰੀਰ ਨੂੰ।
ਅੱਛਾ, ਜਦੋਂ ਤਕਲੀਫ ਹੁੰਦੀ ਫਿਰ ਤੁਹਾਨੂੰ ਖਾਣੀ ਪੈਂਦੀ ਸੀ।
ਪੈਂਦੀ ਸੀ।
ਜਿਵੇਂ ਤੁਸੀਂ ਆਪਣਾ ਬੋਡੀ ਸਰਵਿਸ ਵਰਤਿਆ, ਪੰਜ ਜੂਸ ਵਰਤੇ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਰਤੇ ਨੂੰ ਤੇ ਇਹਦੇ ਵਰਤਣ ਨਾਲ ਕੀ ਫਰਕ ਪਿਆ ਤੁਹਾਨੂੰ?
ਮੈਨੂੰ ਇਹ ਸਾਲ ਹੀ ਹੋ ਗਿਆ ਜੀ ਵਰਤੇ ਨੂੰ।
ਇੱਕ ਸਾਲ ਹੋ ਗਿਆ ਤੁਹਾਨੂੰ ਵਰਤੇ ਨੂੰ। ਇਹ ਵਰਤਣ ਤੋਂ ਬਾਅਦ ਜਿਵੇਂ ਨਸ਼ਾ ਖਾਂਦੇ ਸੀ ਤੁਸੀਂ ਉਹ
ਨਹੀਂ ਜੀ, ਬਹੁਤ ਵਧੀਆ ਰਿਹਾ ਇਹ, ਨਾ ਤਾਂ ਸਰੀਰ ਟੁੱਟਿਆ ਆਪਣਾ।
ਠੀਕ ਹੈ ਜੀ।
ਨੀਂਦ ਵੀ ਵਧੀਆ ਆਉਂਦੀ ਸੀ।
ਠੀਕ ਹੈ।
ਤੇ ਕੋਈ ਵੀ ਇਹੋ ਜਿਹਾ ਹੈ ਨਹੀਂ ਸੀਗਾ ਵੀ
ਇੱਕ ਸਾਲ ਹੋ ਗਿਆ ਯਾਨੀ ਕਿ ਸਾਡੇ ਨੂੰ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਈ?
ਕੋਈ ਪ੍ਰੋਬਲਮ ਨਹੀਂ।
ਜਿਵੇਂ ਪਹਿਲਾਂ ਪ੍ਰੋਬਲਮ ਆਉਂਦੀ ਸੀ ਸਰੀਰ ਨੂੰ, ਉਦਾਂ ਦੀ ਕੋਈ ਦਿੱਕਤ ਨਹੀਂ ਆਈ?
ਕੋਈ ਦਿੱਕਤ ਨਹੀਂ।
ਜਿਵੇਂ ਕਾਫੀ ਵੀਰ ਭੈਣ ਇਹ ਚੀਜ਼ਾਂ 'ਚ ਲੱਗੇ ਹੋਏ, ਉਹਨਾਂ ਨੂੰ ਲੱਗਦਾ ਵੀ ਅਸੀਂ ਛੱਡ ਨਹੀਂ ਸਕਦੇ ਜੀਭ ਵਾਲੀ ਗੋਲੀ।
ਨਹੀਂ ਜੀ, ਇਹ ਸਰਵਿਸ ਪੈਕ ਲੈਣ ਨਾਲ ਛੱਡ ਸਕਦੇ ਹੋ।
ਠੀਕ ਆ, ਤੁਸੀਂ ਆਪ ਯਾਨੀ ਕਿ ਆਪਣੇ ਤੇ ਵਰਤਿਆ ਤਾਂ ਤੁਸੀਂ
ਮੈਂ ਆਪਣੇ ਤੋਂ ਖੁਦ ਵਰਤਿਆ ਹੋਇਆ ਇਹ।
ਠੀਕ ਹੈ ਜੀ।
ਅਜਮਾਇਆ ਹੋਇਆ ਹੈ, ਪਤਾ ਲੱਗ ਗਿਆ ਵੀ ਹਾਂ ਵੀ ਇਹਦੇ ਨਾਲ ਆਪਾਂ ਛੱਡ ਸਕਦੇ ਹਾਂ।
ਛੱਡ ਸਕਦੇ ਵੀ ਉਹ ਵੀ ਭੈਣ ਭਾਈ ਛੱਡ ਸਕਦੇ ਨੇ।
ਛੱਡ ਸਕਦੇ, ਜ਼ਰੂਰ ਛੱਡ ਸਕਦੇ ਹਾਂ। ਜੇ ਵਰਤਣਗੇ ਤਾਂ ਛੱਡਣਗੇ।
ਠੀਕ ਹੈ। ਠੀਕ ਹੈ ਵੀਰ ਜੀ, thank you, ਧੰਨਵਾਦ ਜੀ।